ਰਾਤ ਜੀ ਇੱਕ ਸਨੈਕਰ ਦੇ ਕੋਲੇ ਗੋਲੀ ਚੱਲੀ ਸੀਗੀ। ਉੱਥੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਪਹੁੰਚ ਕੇ ਜਿਹੜਾ ਇੰਜਰਡ ਸੀਗਾ ਉਹਨੂੰ ਸਿਵਲ ਹਸਪਤਾਲ ਪਹੁੰਚਾਇਆ ਤੇ ਇੱਕ ਜਿਹੜਾ ਦੂਸਰਾ ਮੁੰਡਾ ਜ਼ਖਮੀ ਸੀ, ਉਹ ਪਹਿਲੇ ਹੀ ਊਸ਼ਾ ਬਾਸਲ ਨਰਸਿੰਗ ਹੋਮ ਤੇ ਦਾਖਲ ਹੋ ਗਿਆ ਸੀਗਾ। ਜਿਹੜਾ ਸਿਵਲ ਹਸਪਤਾਲ ਗਿਆ ਸੀ ਸਮਿਤ ਸਿੰਘ ਬਰਾੜ, ਉਹਦੇ ਮੌਕੇ ਤੇ ਡੈਥ ਹੋ ਗਈ ਸੀ ਉੱਥੇ ਸਿਵਲ ਹਸਪਤਾਲ ਪਹੁੰਚਦਾ। ਤੇ ਇਹਦੇ ਤਿੰਨ ਸੌ ਦੋ ਦਾ ਪਰਚਾ ਕਰਤਾ ਜੀ, ਐਫ I R lodge ਕਰਤੀ ਆ। ਹਾਂਜੀ, ਐਫ I R ਰਾਤ ਤਿੰਨ ਸੌ ਦੋ।
ਕਿੰਨਾ ਤੇ ਪਰਚਾ, ਕਿੰਨਾ ਤੇ ਜੀ ਮਾਮਲਾ?
ਇਹ ਦੋ ਵਿਅਕਤੀਆਂ ਦੇ ਬਾਈ ਨੇਮ ਪਰਚਾ ਦਰਜ ਹੈ ਜੀ, ਇੱਕ ਲਵਪ੍ਰੀਤ ਸਿੰਘ ਚਹਿਲ ਆ ਤੇ ਇੱਕ ਜੈਰੀਤ ਸਿੰਘ।
ਇਹਨਾਂ ਚੋਂ ਕੋਈ ਬਾਹਰੋਂ ਵੀ ਆਇਆ ਹੋਇਆ ਹੈਗਾ ਕੋਈ?
ਕੋਈ ਵਿਦੇਸ਼ ਚੋਂ ਆਇਆ?
ਹਾਂਜੀ ਹਾਂਜੀ, ਜਿਹੜਾ ਲਵਪ੍ਰੀਤ ਸਿੰਘ ਚਹਿਲ ਆ, ਇਹ ਅਮਰੀਕਾ ਤੋਂ ਆਇਆ ਜੀ, ਵੀਹ ਕੁ ਦਿਨ ਹੋਏ ਹਜੇ ਆਏ ਨੂੰ ਇਹਨੂੰ।
ਸਰ, ਪਤਾ ਲੱਗਿਆ ਕਿ ਲੜਾਈ ਕਿਉਂ ਹੋਈ ਆ, ਗੋਲੀ ਚੱਲਣ?
ਇਹਨਾਂ ਦੇ ਆਪਸ ਵਿੱਚ ਉੱਥੇ ਕੋਈ ਤਕਰਾਰਬਾਜ਼ੀ ਹੋਈ ਆ, ਮੁੱਕ- ਬਹਿਸਬਾਜ਼ੀ ਹੋਈ ਆ ਉੱਥੇ, ਬਹਿਸਬਾਜ਼ੀ ਕਰਕੇ ਤੈਸ਼ ਦੇ ਵਿੱਚ ਆ ਕੇ ਫਾਇਰ ਚਲਾਇਆ ਗਿਆ।
ਸਰ, ਕੋਈ ਰਿਵਾਲਵਰ ਜਿਹੜਾ ਲਾਇਸੈਂਸੀ ਸੀ, ਗੈਰ ਲਾਇਸੈਂਸੀ ਸੀ?
ਇਹ ਜੇ ਬਰਾਮਦਗੀ ਤੋਂ ਬਾਅਦ ਹੀ ਪਤਾ ਲੱਗਣਾ ਜੀ, ਇਹ ਲਾਇਸੈਂਸ ਹੈ ਜਾਂ ਤਫਤੀਸ਼ ਚੱਲ ਰਹੀ ਆ। ਮੁਕੱਦਮਾ ਦਰਜ ਹੋ ਗਿਆ, ਤਫਤੀਸ਼ ਚੱਲ ਰਹੀ ਹੈ ਤੇ ਤਫਤੀਸ਼ ਤੋਂ ਬਾਅਦ ਹੀ ਕਾਰਵਾਈ ਹੋ ਫਿਰ ਅਮਲ ਲਿਆਂਦੀ ਹੈ।
ਕੋਈ ਗ੍ਰਿਫਤਾਰੀ ਕਿਸੇ ਤਰ੍ਹਾਂ ਦੀ?
ਹਾਂਜੀ, ਨਹੀਂ, ਅਜੇ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ।
ਹਜੇ ਤੱਕ ਕੋਈ ਗ੍ਰਿਫਤਾਰੀ ਹੋਈ ਸਰ?